ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਇੰਪੋਰਟੈਂਟ ਟੌਪਿਕ ਡਿਸਕਸ ਕਰਨਾ ਹੈ, ਉਹ ਹੈ ਕੈਨੇਡਾ ਦਾ ਵਰਕ ਪਰਮਿਟ। ਦਰਅਸਲ ਕੈਨੇਡਾ ਦੇ ਵਰਕ ਪਰਮਿਟ ਤੇ ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਕਈ ਚੇਂਜਸ ਹੋਏ ਤੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਵਾਇਰਲ ਹੋ ਰਹੀ ਚਿੱਠੀ ਦੇ ਆਧਾਰ ਦੇ ਉੱਤੇ ਨਵੀਆਂ ਕਨਸੋਹਾਂ ਆਈਆਂ ਨੇ ਕਿ ਭਈ 16 ਮਹੀਨੇ ਦਾ ਤੁਹਾਡਾ ਜੇਕਰ ਵਰਕ ਪਰਮਿਟ ਦੀ ਵੈਲਿਡਿਟੀ ਹੁੰਦੀ ਹੈ ਤਾਂ ਹੀ ਤੁਸੀਂ ਆਪਣੇ ਸਪਾਊਸ ਨੂੰ ਕੈਨੇਡਾ ਦੇ ਵਿੱਚ ਸਪਾਂਸਰ ਕਰ ਸਕਦੇ ਜੋ, ਬੁਲਾ ਸਕਦੇ ਜੋ ਓਪਨ ਵਰਕ ਪਰਮਿਟ ਵਾਸਤੇ। ਐਕਚੁਅਲ ਦੇ ਵਿੱਚ ਕਲੀਅਰਿਟੀ ਕੀ ਹੈ ਇਸ ਨੂੰ ਲੈ ਕੇ, ਕਿਉਂਕਿ ਬਹੁਤ ਸਾਰੇ ਰਿਊਮਰ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਮੈਂ ਵੀ ਇੱਕ ਵੀਡੀਓ ਬਣਾਈ ਸੀਗੀ, ਪਰ ਉਸ ਤੋਂ ਬਾਅਦ ਹੀ ਬਹੁਤ ਸਾਰੇ ਕੁਐਸਚਨਸ ਜਿਹੜੇ ਆ ਉਹ ਮੈਨੂੰ ਪੁੱਛੇ ਗਏ ਜੀ, ਓਪਨ ਵਰਕ ਪਰਮਿਟ ਵਾਲਿਆਂ ਤੇ ਇਹ ਰੂਲ ਲਾਗੂ ਹੁੰਦਾ ਹੈ, ਕਲੋਜ਼ ਵਰਕ ਪਰਮਿਟ ਵਾਲਿਆਂ ਤੇ ਇਹ ਰੂਲ ਲਾਗੂ ਹੁੰਦਾ ਹੈ, ਕਿੰਨਾ ਤੇ ਹੁੰਦਾ ਹੈ, ਕਿਹੜੇ ਸੈਕਟਰਸ ਵਿੱਚ ਹੋਵੇਗਾ, ਕਿਹੜੇ 'ਚ ਨਹੀਂ ਹੋਵੇਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਟੌਪਿਕ ਦੇ ਉੱਤੇ ਡਿਸਕਸ਼ਨ ਕਰਨਾ ਹੈ। ਇਸ ਨੂੰ ਲੈ ਕੇ ਚੰਗੀ ਤਰ੍ਹਾਂ ਤੁਹਾਨੂੰ ਅੱਜ ਕਲੀਅਰਿਟੀ ਹੋ ਜਾਵੇਗੀ ਕਿ ਭਈ ਤੁਹਾਡਾ ਜੇਕਰ ਸਪਾਊਸ ਕੈਨੇਡਾ ਦੇ ਵਿੱਚ ਸਟੱਡੀ ਪਰਮਿਟ ਤੋਂ ਬਾਅਦ PGWP ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਹੈ, ਜਾਂ ਫਿਰ ਤੁਸੀਂ ਕੈਨੇਡਾ ਦੇ ਵਿੱਚ LMIA ਲੈ ਕੇ ਕਲੋਜ਼ ਵਰਕ ਪਰਮਿਟ ਤੇ ਉੱਤੇ ਕੀ ਤੁਸੀਂ ਆਪਣੇ ਸਪਾਊਸ ਨੂੰ ਬੁਲਾ ਸਕਦੇ ਹੋ, ਨਹੀਂ, ਕੀ ਤੁਸੀਂ ਐਲੀਜੀਬਲ ਹੋ ਜਾਂ ਨਹੀਂ ਹੈਗੇ, ਜਾਂ ਫਿਰ ਐਕਚੁਅਲ ਦੇ ਵਿੱਚ ਅਨਾਉਂਸਮੈਂਟ ਕੀ ਹੈ ਜਾਂ ਫਿਰ ਇਹਦੀਆਂ ਕਨਸੋਹਾਂ ਕੀ ਨੇ, ਉਸ ਬਾਰੇ ਕਲੀਅਰਿਟੀ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਕਿ ਜਿਹੜਾ ਇਹ ਵਾਇਰਲ ਹੋ ਰਿਹਾ ਲੈਟਰ ਹੈ, ਇਹ ਸਿਰਫ ਇੱਕ ਰੈਕਮੈਂਡੇਸ਼ਨ ਹੈ ਤੇ ਰੈਕਮੈਂਡੇਸ਼ਨ ਜਿਹੜੀ ਹੈ ਉਹ ਆਪਾਂ ਐਮਬੈਸੀ ਨੂੰ ਅਪੀਲ ਕਰ ਸਕਦੇ ਜਾਂ ਐਮਬੈਸੀ ਨੂੰ ਇੱਕ ਲਿਖਿਆ ਜਾਂਦਾ ਕਿ ਭਈ ਆਹ ਸਾਡੀਆਂ ਰੈਕਮੈਂਡੇਸ਼ਨ ਨੇ ਜਾਂ ਆਹ ਅਸੀਂ ਸੁਜੈਸ਼ਨ ਦੇ ਰਹੇ ਆ, ਕਿ ਇਹ ਫੈਸਲਾ ਲਾਗੂ ਹੋਵੇਗਾ, ਨਹੀਂ ਹੋਵੇਗਾ, ਕਿੱਦਾਂ ਹੋਵੇਗਾ, ਕਿੱਦਾਂ ਨਹੀਂ ਹੋਵੇਗਾ, ਇਸ ਬਾਰੇ ਹਾਲੇ ਕੋਈ ਕਲੀਅਰਿਟੀ ਨਹੀਂ ਹੈਗੀ, ਕਿਉਂਕਿ ਇਹਦੀ ਕੋਈ ਅਨਾਉਂਸਮੈਂਟ ਨਹੀਂ ਹੋਈ। ਸਿਰਫ ਇੱਕ ਰੈਕਮੈਂਡੇਸ਼ਨ ਦਾ ਲੈਟਰ ਵਾਇਰਲ ਹੋਣ ਦੇ ਗਰਾਊਂਡ ਦੇ ਉੱਤੇ ਏਜੰਟ ਤੁਹਾਡੇ ਆਲੇ ਦੁਆਲੇ ਭੂੰਡਾਂ ਵਾਂਗੂ ਚੰਬੜ ਜਾਂਦੇ ਨੇ। ਉਹ ਅਸਲ ਵਿੱਚ ਉਹਨਾਂ ਦਾ ਕੀ ਮਕਸਦ ਹੁੰਦਾ ਕਿ ਭਈ ਕਿੱਦਾਂ ਤੁਸੀਂ ਜਲਦੀ ਤੋਂ ਜਲਦੀ ਉਹਨਾਂ ਕੋਲ ਫਾਈਲ ਲਵਾਉਣ ਵਾਸਤੇ ਆ ਜਾਂਦੇ ਹੋ। ਬੜੇ ਏਜੰਟ ਇਸ ਚੀਜ਼ ਨੂੰ ਇਦਾਂ ਪ੍ਰਚਾਰ ਰਹੇ ਨੇ ਕਿ ਭਈ ਜਲਦੀ ਤੋਂ ਜਲਦੀ ਫਾਈਲ ਲਵਾ ਲਓ, ਜਦੋਂ ਇਹ ਰੂਲ ਲਾਗੂ ਹੋ ਗਿਆ ਉਸ ਤੋਂ ਬਾਅਦ ਤੁਸੀਂ ਐਲੀਜੀਬਲ ਹੋ ਨਾ ਹੋ ਇਹ ਕਿਹਾ ਨਹੀਂ ਜਾ ਸਕਦਾ। ਦੇਖੋ, ਇਹ 'ਚ ਤੇ ਕੋਈ ਸ਼ੱਕ ਨਹੀਂ ਹੈਗਾ ਕਿ ਜੇਕਰ ਵਾਕਈ ਪਾਲਿਸੀ ਇੰਪਲੀਮੈਂਟ ਹੁੰਦੀ ਹੈ ਤਾਂ ਬਹੁਤ ਵੱਡਾ ਨੁਕਸਾਨ ਹੋਵੇਗਾ, ਉਸ ਤੋਂ ਪਹਿਲਾਂ ਸਾਨੂੰ ਫਾਈਲਿੰਗ ਕਰ ਲੈਣੀ ਚਾਹੀਦੀ ਹੈ।
ਪਰ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ ਹੈ ਕਿ ਇਹ ਕੋਈ ਪਾਲਿਸੀ ਨਹੀਂ ਹੈਗੀ, ਸਿਰਫ ਇੱਕ ਰੈਕਮੈਂਡੇਸ਼ਨ ਹੈ ਤੇ ਇਸ ਦੇ ਆਧਾਰ ਦੇ ਉੱਤੇ ਤੁਸੀਂ ਰਿਊਮਰ ਵਿੱਚ ਨਹੀਂ ਫਸਣਾ ਹੈਗਾ। ਕੋਈ ਪਾਲਿਸੀ ਦਾ ਅਨਾਉਂਸਮੈਂਟ ਨਹੀਂ ਹੈਗਾ, ਕੋਈ ਇਹ ਪਾਲਿਸੀ ਇੰਪਲੀਮੈਂਟ ਨਹੀਂ ਹੋਣ ਜਾ ਰਹੀ। ਇਹ ਇੱਕ ਰਿਕਮੈਂਡੇਸ਼ਨ ਭੇਜੀ ਗਈ ਆ, ਉਹਨੂੰ ਮੰਨਦੀ IRCC ਜਾਂ ਨਹੀਂ ਮੰਨਦੀ, ਇਹ ਉਹਦੇ ਉੱਤੇ ਹੈ। ਹੁਣ ਜਿਹੜਾ 16 ਮਹੀਨਿਆਂ ਦੀ ਵਰਕ ਪਰਮਿਟ ਦੀ ਮਿਆਦ ਦੀ ਗੱਲ ਕੀਤੀ ਜਾ ਰਹੀ ਹੈ, ਵੈਲਿਡਿਟੀ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਵਿੱਚ ਜੇਕਰ ਆਪਾਂ ਓਪਨ ਵਰਕ ਪਰਮਿਟ ਜਾਂ ਕਲੋਜ਼ ਵਰਕ ਪਰਮਿਟ ਦੀ ਗੱਲ ਕਰੀਏ ਤਾਂ ਉੱਥੇ ਕਿਤੇ ਮੈਂਸ਼ਨ ਨਹੀਂ ਹੈਗਾ ਰਿਕਮੈਂਡੇਸ਼ਨ ਦੇ ਵਿੱਚ। ਰਿਕਮੈਂਡੇਸ਼ਨ ਦੇ ਵਿੱਚ ਜਿਹੜੀ ਚੀਜ਼ ਲਿਖੀ ਗਈ ਆ, ਉਹ ਇਹ ਲਿਖੀ ਗਈ ਹੈ ਕਿ ਭਈ ਤੁਹਾਡਾ ਕੈਨੇਡਾ ਦੇ ਵਿੱਚ ਜਿਹੜਾ ਵਰਕ ਪਰਮਿਟ ਹੈ, ਉਹ ਟੀਅਰ 0 ਤੇ 1 ਦੇ ਅੰਦਰ ਹੋਣਾ ਚਾਹੀਦਾ ਤੇ ਉਸ ਤੋਂ ਇਲਾਵਾ ਜਿਹੜਾ ਤੁਹਾਡਾ ਆਕੂਪੇਸ਼ਨਸ ਕੈਨੇਡਾ ਦੇ ਵਿੱਚ ਹੈ, ਉਹਦੇ ਨਾਲ ਨਾਲ ਤੁਹਾਡੇ ਵਰਕ ਪਰਮਿਟ ਦੀ ਵੈਲਿਡਿਟੀ ਜਿਹੜੀ ਉਹ 16 ਮਹੀਨੇ ਦੀ ਪਈ ਹੋਣੀ ਚਾਹੀਦੀ ਹੈ। ਹੋ ਸਕਦਾ ਉਹਨੂੰ 16 ਮਹੀਨੇ ਵਾਲੇ ਨੂੰ 8 ਮਹੀਨੇ ਕਰ ਦਿੱਤਾ ਜਾਵੇ, 4 ਮਹੀਨੇ ਕਰ ਦਿੱਤਾ ਜਾਵੇ, ਕਿੰਨਾ ਵੀ ਕੀਤਾ ਜਾ ਸਕਦਾ, ਉਹ IRCC ਨੇ ਕਿੱਦਾਂ ਕਰਨਾ ਹੈ। ਉਸ ਤੋਂ ਇਲਾਵਾ ਕਿ ਜਿਹੜਾ ਟੀਅਰ 0 ਜਾਂ 1 ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਵਿੱਚ ਹੋ ਸਕਦਾ ਕਿ ਉਹ ਹੋਰ ਟੀਅਰ ਵੀ ਜਿਹੜਾ ਉਹ ਜੋੜ ਦੇਣ। ਸੋ ਇਹ ਵੀ ਹਾਲੇ ਕੋਈ ਕਲੀਅਰਟੀ ਨਹੀਂ ਹੈਗੀ ਤੇ ਇਸ ਰਿਕਮੈਂਡੇਸ਼ਨ ਦੇ ਆਧਾਰ ਦੇ ਉੱਤੇ ਆਪਾਂ ਕੋਈ ਚੀਜ਼ ਨਹੀਂ ਕਹਿ ਸਕਦੇ। ਅੱਛਾ, ਦੂਜੀ ਚੀਜ਼ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹ ਇਹ ਵਾਇਰਲ ਹੋ ਰਿਹਾ ਹੈ ਇਹ ਕਹਿ ਕੇ, ਮਤਲਬ ਮੋਸਟਲੀ ਏਜੰਟ ਕੀ ਕਹਿ ਰਿਹਾ, ਇਸ ਨੂੰ ਕਿੱਦਾਂ ਪ੍ਰਚਾਰ ਰਹੇ ਆ ਕਿ ਭਈ ਇਹ ਜੇਕਰ ਚੇਂਜ ਹੋਇਆ ਤੇ ਇਹਦੇ ਨਾਲ ਜੋ ਮੰਨ ਲਿਆ 2 ਜਾਂ 3 ਸਾਲ ਦੀ ਵੈਲਿਡਿਟੀ ਕਲੋਜ਼ ਵਰਕ ਪਰਮਿਟ ਵਾਲਿਆਂ ਦੀ ਹੁੰਦੀ ਹੈ ਤੇ PGWP ਕਿਸੇ ਦਾ 1 ਸਾਲ ਦਾ ਹੁੰਦਾ ਹੈ ਤੇ ਕਿਸੇ ਦਾ ਘੱਟੋ ਘੱਟ ਨਹੀਂ ਤੇ 3 ਸਾਲ ਦਾ ਹੁੰਦਾ, ਵੱਧ ਤੋਂ ਵੱਧ ਨਹੀਂ 3 ਸਾਲ ਦਾ ਹੁੰਦਾ। ਹੁਣ ਜੇਕਰ 1 ਸਾਲ ਦਾ ਤੁਹਾਡਾ PGWP ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਤਾਂ ਫਿਰ ਤੁਸੀਂ ਐਲੀਜੀਬਲ ਹੀ ਨਹੀਂ ਹੈਗੇ, ਕਿਉਂਕਿ 16 ਮਹੀਨੇ ਤੋਂ ਵੱਧ ਦੀ ਵੈਲਿਡਿਟੀ ਚਾਹੀਦੀ, ਫਿਰ ਤੁਸੀਂ ਐਲੀਜੀਬਲ ਹੀ ਨਹੀਂ ਹੈਗੇ ਉਸ ਕੰਡੀਸ਼ਨ 'ਚ ਦੇਖਿਆ ਜਾਵੇ। ਫਿਰ ਸਿਰਫ 3 ਸਾਲ ਵਾਲੇ ਹੀ ਜਿਹੜੇ ਆ ਉਹੀ ਆਣਗੇ ਇਹਦੇ ਵਿੱਚ। ਦੂਜੀ ਗੱਲ, ਇਹਦੇ ਵਿੱਚ ਇੱਕ ਹੋਰ ਕਲੀਅਰਟੀ ਹੈ, ਇਹ ਕਲੀਅਰਟੀ ਕਰਨਾ ਹੋਰ ਜ਼ਰੂਰੀ ਹੈ ਕਿ ਭਾਈ ਜਿਹੜਾ ਤੁਸੀਂ ਕਲੋਜ਼ ਵਰਕ ਪਰਮਿਟ ਹੈ, ਉਹ ਜਾਂ ਤਾਂ 2 ਸਾਲ ਦਾ ਹੁੰਦਾ ਸੀ, ਕਿਉਂਕਿ ਉਹ ਤੇ ਹੁਣ ਵੈਲਿਡਿਟੀ ਚੇਂਜ ਹੋਈ ਹੈ ਨੇ, 2 ਸਾਲ ਦਾ ਹੁੰਦਾ ਸੀ ਜਾਂ 3 ਸਾਲ ਦਾ ਹੁੰਦਾ ਸੀ। ਹੁਣ ਜਿਹਨੇ 2 ਸਾਲ ਦੀ ਵਾਲੀ LMIA ਲਈ ਹੈ, ਜੇਕਰ ਉਹਨੇ ਵਰਕ ਪਰਮਿਟ ਆਪਣਾ ਸ਼ੁਰੂ ਕੀਤਾ ਤੇ ਹੋ ਸਕਦਾ ਉਹਦਾ 12-14 ਮਹੀਨੇ ਦਾ ਹੀ ਬਚਿਆ ਹੋਵੇ, ਜਾਂ ਫਿਰ ਉਹਨੂੰ ਜਲਦੀ ਤੋਂ ਜਲਦੀ ਫਿਰ ਸਪਾਂਸਰ ਕਰਨਾ ਪੈਣਾ ਤੇ 3 ਮਹੀਨੇ 4 ਮਹੀਨੇ ਚ ਰਿਜ਼ਲਟ ਆਉਣ ਲੱਗੇ ਕਈ ਵਾਰੀ ਲੱਗਦੇ ਆ, ਫਿਰ ਉਸ ਕੰਡੀਸ਼ਨ ਦੇ ਵਿੱਚ ਉਹਦਾ ਕੀ ਬਣੂਗਾ? ਸੋ ਇੰਨਾ ਸੌਖਾ ਨਹੀਂ ਹੈਗਾ ਕਿ ਇਸ ਪਾਲਿਸੀ ਨੂੰ ਇੰਪਲੀਮੈਂਟ ਕਰ ਦਿੱਤਾ ਜਾਵੇਗਾ। ਟੈਕਨੀਕਲੀ ਜਰਾ ਇਸ ਚੀਜ਼ ਨੂੰ ਸੋਚੋ, ਬਹੁਤ ਟਫ ਹੈ, ਕਿਉਂਕਿ ਫਿਰ ਉਸ ਕੰਡੀਸ਼ਨ ਦੇ ਵਿੱਚ ਤੇ ਸਪਾਊਸ ਓਪਨ ਵਰਕ ਪਰਮਿਟ ਬੰਦ ਕਰਨ ਵਾਲਾ ਹਿਸਾਬ ਕਿਤਾਬ ਹੋ ਗਿਆ, ਕਿਉਂਕਿ ਜੇਕਰ ਤੁਸੀਂ ਹੁਣ LMIA ਦੀ ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੀ ਵੈਲਿਡਿਟੀ 1 ਸਾਲ ਦੀ ਕਰਨ ਜਾ ਰਹੇ ਹੋ ਕਿ ਭਾਈ ਵਰਕ ਪਰਮਿਟ ਹੁਣ 1 ਸਾਲ ਦਾ ਕੈਨੇਡਾ 'ਚ ਮਿਲੂਗਾ, ਇਹਦਾ ਮਤਲਬ ਤੇ ਹੋ ਗਿਆ ਫਿਰ ਸਪਾਊਸ ਓਪਨ ਵਰਕ ਪਰਮਿਟ ਉਹਨਾਂ ਨੂੰ ਮਿਲੂਗਾ ਨਹੀਂ। ਤੇ ਇਹ ਤੇ ਜਿਹੜੀ ਨਵੀਂ ਅਨਾਉਂਸਮੈਂਟ ਕੀਤੀ ਗਈ ਕਲੋਜ਼ ਵਰਕ ਪਰਮਿਟ ਨੂੰ ਲੈ ਕੇ, ਉਹਦੇ ਵਿੱਚ ਸਪਾਊਸ ਦੀ ਕੋਈ ਗੱਲ ਹੀ ਨਹੀਂ ਕੀਤੀ ਗਈ। ਤੇ ਹੁਣ ਆਪਾਂ ਰਿਕਮੈਂਡੇਸ਼ਨ ਦੇਣਾ, ਦੇਖੋ ਜੀ ਅਧਿਕਾਰ ਹੈ, ਕੋਈ ਰਿਕਮੈਂਡੇਸ਼ਨ ਦੇ ਦੇ, ਉਹ ਇੱਕ ਵੱਖਰੀ ਚੀਜ਼ ਹੈ, ਪਰ ਐਕਚੁਅਲ ਦੇ ਵਿੱਚ ਕੀ ਹੈ ਕਿ ਭਈ ਉਹਦੇ ਉੱਤੇ ਅਮਲ ਕਰਨਾ ਤੇ ਉਹਨੂੰ ਵਾਕਈ ਹੂਬਹੂ ਥੋੜੀ ਇੰਪਲੀਮੈਂਟ ਕਰ ਦਿੱਤਾ ਜਾਵੇਗਾ। ਸੋ ਇਹ ਚੀਜ਼ ਸਮਝੋ, ਇਹ ਪ੍ਰਮੋਸ਼ਨਲ ਤਰੀਕੇ ਦੇ ਨਾਲ ਭਰਮਾ ਕੇ ਤੁਹਾਨੂੰ ਜਾਲ ਵਿੱਚ ਫਸਾਉਣ ਦਾ ਤਰੀਕਾ ਹੁੰਦਾ ਹੈ।
ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਲੈਟਰ ਜਿਹੜਾ ਹੈ, ਉਹ ਸਿਰਫ ਇੱਕ ਰਿਕਮੈਂਡੇਸ਼ਨ ਹੈ। ਨਾ ਉਹਦੀ ਕੋਈ ਨੋਟੀਫਿਕੇਸ਼ਨ ਹੈ, ਨਾ ਉਹਦੀ ਕੋਈ ਅਨਾਉਂਸਮੈਂਟ ਹੈ, ਨਾ ਉਹਦੀ ਕੋਈ ਇੰਪਲੀਮੈਂਟੇਸ਼ਨ ਦੀ ਡੇਟ ਹੈਗੀ ਹੈ ਤੇ ਨਾ ਹੀ ਹਾਲੇ ਕੋਈ ਐਲੀਜੀਬਿਲਿਟੀ ਕ੍ਰਾਈਟੇਰੀਆ ਸੈੱਟ ਹੋਇਆ। ਸੋ ਉਸ ਲੈਟਰ ਦੇ ਆਧਾਰ ਦੇ ਉੱਤੇ ਤੁਸੀਂ ਕਿਸੇ ਦੇ ਕਹਿਣ ਦੇ ਵਿੱਚ, ਸੁਣਨ ਦੇ ਵਿੱਚ ਨਹੀਂ ਆ ਜਾਣਾ। ਸੋ ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆਇਆ ਹੋਗਾ। ਫਿਰ ਵੀ ਜੇਕਰ ਤੁਹਾਡੀ ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੈ, ਅਪਾਇੰਟਮੈਂਟ ਲੈ ਲਓ। ਜੋ ਟਾਈਮ ਪੀਰੀਅਡ ਹੋਏਗਾ, ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।